ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਮੈਂ ਸ਼ੁਰੂ 'ਚ ਇੱਕ ਬੇਨਤੀ ਕਰਦਾ ਕਿ ਜਿਹੜੇ ਦੋਸਤ ਨਵੇਂ ਜੁੜੇ ਨੇ ਅੱਜ ਮੇਰੇ ਨਾਲ, ਜਾਂ ਜਿਹੜੇ ਤੁਸੀਂ ਪੁਰਾਣੇ ਵੀ ਹੋ ਤੇ ਹਾਲੇ ਤੱਕ ਤੁਸੀਂ ਇਸ ਨੂੰ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ, ਤਾਂ ਪਲੀਜ਼ ਕਰ ਲਵੋ। ਅੱਜ ਮੈਂ ਜਿਹੜੀ ਗੱਲ ਕਰਨੀ ਹੈ, ਉਹ ਲੁਧਿਆਣਾ ਜਿਮਨੀ ਚੋਣ ਦੀ ਕਰਨੀ ਹੈ। ਚੋਣ ਆਸ਼ੂ ਜਿੱਤ ਸਕਦਾ, ਭਾਰਤ ਭੂਸ਼ਣ ਆਸ਼ੂ ਜਿੱਤ ਸਕਦਾ? ਮੈਂ ਬਹੁਤ ਸਾਰੇ ਲੋਕਾਂ ਨੂੰ ਪੁੱਛਿਆ, ਮੈਂ ਕੋਈ ਉਹ ਸਰਵੇ ਨਹੀਂ ਕੀਤਾ, ਮੈਂ ਸਰਵੇ ਕੀਤਾ ਫੋਨ ਤੇ। ਤੇ ਮੈਂ ਕੁਝ ਦੋਸਤਾਂ ਨੂੰ ਪੁੱਛਿਆ ਵੀ ਯਾਰ, ਇਹ ਕਿਵੇਂ ਹੈ ਇੱਥੋਂ ਦੀ ਪੋਜੀਸ਼ਨ? ਤੇ ਕਹਿੰਦੇ ਬਈ ਜਿਹੜਾ ਹੈ ਆਸ਼ੂ ਜਿੱਤ ਸਕਦਾ। ਇੱਕ ਨੇ ਤਾਂ ਇਹ ਕਿਹਾ, ਯੂਨੀਵਰਸਿਟੀ ਦਾ ਪ੍ਰੋਫੈਸਰ, ਕਿਉਂਕਿ PAU ਵੀ ਵਿੱਚ ਪੈਂਦੀ ਹੈ, ਕਹਿੰਦਾ ਯਾਰ ਗੱਲ ਇਹ ਹੈ, ਜਿੱਤੇ ਮੈਨੂੰ ਨਹੀਂ ਪਤਾ ਕੌਣ ਜਿੱਤੂ, ਪਰ ਮੈਂ ਚਾਹੁੰਦਾ ਵੀ ਆਮ ਆਦਮੀ ਪਾਰਟੀ ਹਾਰ ਜੇ। ਮੈਂ ਕਿਹਾ ਇਹ ਕੀ ਗੱਲ? ਕਹਿੰਦਾ ਯਾਰ ਸਾਡਾ ਤਾਂ ਪਰਵਾਹ ਹੀ ਨਹੀਂ ਹੈ, ਪੰਜਾਬੀਆਂ ਨੂੰ ਤਾਂ ਸਮਝੇ ਹੀ ਕੁਛ ਨਹੀਂ, ਗੁਲਾਮ ਬਣਾ ਕੇ ਰੱਖ ਲਿਆ। ਯਾਨੀ ਇਸ ਤਰ੍ਹਾਂ ਦੀ ਇਹੀ ਵਰਤਾਂਤ ਸਾਰੀ ਜਿਮਨੀ ਚੋਣ ਦੇ ਵਿੱਚ ਦੇਖਣ ਨੂੰ ਮਿਲਿਆ। ਚਾਹੇ ਰੇਖਾ ਗੁਪਤਾ ਦਿੱਲੀ ਦੀ ਆ ਕੇ ਗੱਲ ਕਰ ਰਹੀ ਹੈ, ਚਾਹੇ ਪ੍ਰਤਾਪ ਸਿੰਘ ਬਾਜਵਾ ਕਰ ਰਿਹਾ ਹੈ, ਚਾਹੇ ਕੋਈ ਹੋਰ ਕਰ ਰਿਹਾ, ਤੇ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਤਾਂ ਗੱਲ ਹੀ ਇਹੀ ਕਰਨੀ ਸੀ। ਉਹ ਤਾਂ ਮਸਲਾ ਹੀ ਉਹ ਲੈ ਲਿਆ ਕਿ ਇਹ ਤਾਂ ਸਾਡੇ ਪੰਜਾਬ ਤੇ ਕਬਜ਼ਾ ਕਰ ਰਹੇ ਨੇ ਤੇ ਹੁਣ ਲੁਧਿਆਣੇ ਦੀ 24,000 ਏਕੜ ਜਗ੍ਹਾ ਤੇ ਜਿਹੜੇ ਕਬਜ਼ਾ ਕਰਨਾ ਇਹਨਾਂ ਨੇ, ਮੈਂ ਤਾਂ ਹੋਣ ਨਹੀਂ ਦੇਣਾ। ਜਾਣੀ ਤਿੰਨੇ ਵੱਡੀਆਂ ਵਿਰੋਧੀ ਪਾਰਟੀਆਂ, ਕਾਂਗਰਸ ਪਾਰਟੀ, ਭਾਰਤੀ ਜਨਤਾ ਪਾਰਟੀ ਔਰ ਸ਼੍ਰੋਮਣੀ ਅਕਾਲੀ ਦਲ, ਇਹਨਾਂ ਨੇ ਜਿਸ ਕਿਸਮ ਦਾ ਵਰਤਾਂਤ ਸਿਰਜਿਆ, ਉਹ ਵੱਡਾ ਇਸ ਕਰਕੇ ਲੱਗਦਾ ਹੈ ਕਿ ਲੋਕ ਕਨਵਿੰਸ ਹੋਣ ਲੱਗ ਗਏ। ਔਰ ਕਮਾਲ ਇਹ ਕੀਤੀ ਕਿ ਇਹਨਾਂ ਨੇ ਵੀ ਉਸੇ ਦੌਰਾਨ ਇੱਕ ਚਿੱਠੀ ਕੱਢਤੀ, ਚਿੱਠੀ ਕੱਢਤੀ ਚੀਫ ਸੈਕਟਰੀ ਨੂੰ OSD ਨੇ ਕਿ ਜੀ ਤੁਸੀਂ ਡਿਵੈਲਪਮੈਂਟ ਕੌਂਸਲ ਦੇ ਮੈਂਬਰਾਂ ਨੂੰ ਬੁਲਾਇਆ ਕਰੋ ਜਦੋਂ ਵੀ ਤੁਹਾਡੀ ਕੋਈ ਮੀਟਿੰਗ ਹੁੰਦੀ ਹੈ। ਹੁਣ ਡਿਵੈਲਪਮੈਂਟ ਕੌਂਸਲ ਕਿਹੜੀ ਹੈ? ਜਿਹੜਾ ਡਿਵੈਲਪਮੈਂਟ ਕੌਂਸਲ, ਜਿਹੜਾ ਕਮਿਸ਼ਨ ਬਣਾਇਆ, ਡਿਵੈਲਪਮੈਂਟ ਕਮਿਸ਼ਨ ਸ਼ਾਇਦ, ਜਿਹੜਾ ਕਿ ਐਕਟ ਦੇ ਅੰਡਰ ਨਹੀਂ ਕਿਸੇ ਦੇ, ਉਹ ਕਿਸੇ ਪੁਰਾਣਾ ਕੋਈ ਐਕਟ, ਇਨਫਰਾਸਟ੍ਰਕਚਰ ਐਕਟ, ਉਹਦੇ ਅੰਡਰ ਹੀ ਬਣਾਤਾ। ਉਹਦੇ ਵਿੱਚ ਪੈਸਾ ਬਹੁਤ ਦੇ ਰਹੇ ਨੇ, ਪਰ ਸਾਰੇ ਗੈਰ ਪੰਜਾਬੀ। ਲੋਕਾਂ ਨੇ, ਖਾਸ ਤੌਰ ਤੇ ਅਕਾਲੀਆਂ ਨੇ ਗੱਲ ਚੱਕ ਲਈ ਕਿ ਦੱਸੋ ਜੀ, ਇਹ ਜਿਹੜਾ ਚੀਫ ਐਡਵਾਈਜ਼ਰ ਹੈ, 2,65,000 ਦਿੱਤਾ ਇਹਨੂੰ ਜੀ, ਇਹ ਕਿਹੜੀ ਹੈ ਵਾਈਸ ਚੇਅਰਮੈਨ ਸੀਮਾ ਬਾਂਸਲ, ਮੰਤਰੀ ਦਾ ਦਰਜਾ ਦੇਤਾ। ਇਹ ਕਿੱਥੋਂ ਦਿੱਲੀ ਤੋਂ ਕਿਵੇਂ ਆ ਗਏ ਜੀ? ਕੋਈ ਯੂਪੀ ਤੋਂ ਆਇਆ, ਕੋਈ ਇਕੱਲੇ ਇਕੱਲੇ ਦਾ ਨਾਂ ਦੱਸੀ ਜਾਂਦੇ ਨੇ। ਉਹ ਤਾਂ ਜਿੰਨੇ ਵੀ ਉੱਥੇ ਚੋਂ ਜਿਹੜੇ ਜੁਆਇੰਟ ਜਿਹੜੇ ਐਡਵਾਈਜ਼ਰ ਨੇ, ਉਹਨਾਂ ਨੂੰ 2,25,000 ਰੁਪਇਆ ਮਿਲਣਾ ਹੈ। ਜਿਹੜੇ ਰਿਸਰਚ ਵਾਲੇ ਨੇ, ਉਹਨਾਂ ਨੂੰ ਦੇਣਾ ਹੈ ਤੁਸੀਂ 1,20,000, ਔਰ ਉਹਨਾਂ 'ਚ ਪੰਜਾਬੀ ਨਹੀਂ ਹੈ, ਸਾਰੇ ਬਾਹਰਲੇ। ਪੰਜਾਬ ਦੀ ਡਿਵੈਲਪਮੈਂਟ ਦੀ ਗੱਲ ਹੈ ਤੇ ਉਹ ਇਹ ਚੱਕ ਲਿਆ ਅਕਾਲੀਆਂ ਨੇ। ਦੂਜੇ ਪਾਸੇ ਪ੍ਰਤਾਪ ਸਿੰਘ ਬਾਜਵਾ ਨੇ ਚੱਕ ਲਿਆ ਕਿ ਜੀ ਇਹ ਤਾਂ ਹਾਲ ਬਹੁਤ ਬੁਰਾ ਸਾਡਾ ਤਾਂ, ਸਾਡੀ ਤਾਂ ਕੋਠੀਆਂ ਦੱਬੀ ਬੈਠੇ ਨੇ ਇਹ, ਆਹ ਦਿੱਲੀ ਵਾਲੇ ਸਾਡੇ 'ਤੇ ਰਾਜ ਕਰਦੇ ਨੇ, ਜ਼ਮਾਨਤੀ ਰਾਜ ਕਰਦੇ ਨੇ, ਉੱਥੋਂ ਨਕਾਰੇ ਹੋਏ ਲੋਕ ਸਾਡੇ ਆ ਗਏ ਔਰ ਤਾਂ 24,000 ਏਕੜ 'ਤੇ ਇਹ ਕਬਜ਼ਾ ਕਰਨ ਨੂੰ ਫਿਰਦੇ ਨੇ ਲੁਧਿਆਣੇ ਦੇ ਉੱਤੇ, ਤੇ 4.5 ਲੱਖ ਕਰਜ਼ਾ ਚੜ੍ਹਾਤਾ। ਜਿਉਂ ਉੱਥੇ ਬਾਜ ਬਾਜ ਆ ਕਾਂਗਰਸੀ ਲੱਗੇ, ਰੇਖਾ ਗੁਪਤਾ ਨੇ ਤਾਂ ਆ ਕੇ ਕਮਾਲ ਹੀ ਕਰਤੀ। ਉਹ ਕਹਿੰਦੇ ਜੀ ਉਹ ਦਿੱਲੀ ਤੋਂ ਅਸੀਂ ਕੱਢੇ ਸੀ, ਤੁਸੀਂ ਤੁਹਾਡੇ 'ਤੇ ਆ ਕੇ ਬੈਠ ਕੇ ਜ਼ਮਾਨਤਾਂ ਹੋਈਆਂ ਨੇ, ਜਵਾਬ ਦੇ ਨਹੀਂ ਹੁੰਦਾ ਸਿਸੋਦੀਆ ਤੋਂ ਸਾਡੇ ਸੰਮਣਾਂ ਦਾ। ਯਾਨੀ ਇੱਕ ਖਾਸ ਕਿਸਮ ਦਾ ਵਰਤਾਂਤ ਸਿਰਜਤਾ ਜਿਹੜੀ ਹੈ ਇਸ ਆਮ ਆਦਮੀ ਪਾਰਟੀ ਦੇ ਖਿਲਾਫ। ਫਿਰ ਇੱਕ ਸਵਾਲ ਖੜ੍ਹਾ ਕਰਤਾ, ਕਹਿੰਦੇ ਸਾਨੂੰ ਕੇਜਰੀਵਾਲ ਸਾਹਿਬ ਇਹ ਦੱਸਣ ਕਿ ਜੇ ਤੁਹਾਡਾ ਸੰਜੀਵ ਅਰੋੜਾ ਜਿੱਤ ਜਾਂਦਾ ਹੈ ਤਾਂ ਰਾਜ ਸਭਾ 'ਚ ਕੋਈ ਗੈਰ ਪੰਜਾਬੀ ਜਾਊ ਜਾਂ ਪੰਜਾਬੀ ਜਾਊ, ਬਸ ਇੰਨਾ ਦੱਸ ਦਿਓ ਤੁਸੀਂ। ਹੁਣ ਇਹਦਾ ਮਤਲਬ ਤਾਂ ਸਿੱਧਾ ਅਟੈਕ ਹੈ ਕਿ ਤੁਸੀਂ ਇੱਕ ਰਾਜ ਸਭਾ ਦੇ ਮੈਂਬਰ ਨੂੰ ਖੜ੍ਹਾ ਕੀਤਾ ਇੱਥੇ, ਤਾਂ ਰਾਜ ਸਭਾ ਦਾ ਮੈਂਬਰ ਜਿਹੜਾ ਹੈ ਆਲਰੇਡੀ ਉਹ ਕਾਹਦੇ ਲਈ ਖੜ੍ਹਾ? ਜੇ ਲੋਕ ਸੇਵਾ ਹੀ ਕਰਨੀ ਆ ਉਹਨੇ ਤੇ ਫਿਰ ਉਹ ਉੱਥੇ ਕਰ ਲਏ। ਇਹਦਾ ਮਤਲਬ ਸਪਸ਼ਟ ਹੈ, ਤੁਹਾਡੇ ਮਨ ਦੀ ਜੋ ਸਥਿਤੀ ਹੈ ਉਹ ਕਲੀਅਰ ਹੁੰਦੀ ਹੈ ਕਿ ਇੱਥੇ ਉਹਨੂੰ ਜਿਤਾ ਕੇ ਤੁਸੀਂ ਰਾਜ ਸਭਾ ਖਾਲੀ ਕਰਨੀ ਚਾਹੁੰਦੇ ਹੋ, ਉਹਦੇ 'ਚ ਕੋਈ ਨਾ ਕੋਈ ਤੁਹਾਡੇ ਹੈ, ਚਾਹੇ ਕੇਜਰੀਵਾਲ ਜਾਣ, ਚਾਹੇ ਸਿਸੋਦੀਆ ਜਾਵੇ। ਤੇ ਹੁਣ ਕਿਉਂਕਿ ਦਿੱਲੀ ਦੀ ਹਾਰ ਹੈ, 6 ਸਾਲ ਲਈ ਕੋਠੀ ਵੀ ਮਿਲਣੀ ਹੈ ਜਿਹੜਾ ਵੀ ਜਾਊਗਾ, 6 ਸਾਲ ਲਈ ਤਨਖਾਹਾਂ ਵੀ ਮਿਲਣੀਆਂ ਨੇ, ਸਾਰੇ ਭੱਤੇ ਮਿਲਣੇ ਨੇ। ਵੱਡੀ ਗੱਲ ਹੈ, ਰਾਜ ਸਭਾ 'ਚ ਜਾਣਾ 6 ਸਾਲ ਲਈ ਪੂਰਾ ਆਨੰਦ ਹੈ, ਉਹਦੇ 'ਚੋਂ ਫਿਰ ਦੁਬਾਰਾ ਆਉਣ ਦੀ ਗੱਲ ਕਰ ਲੈਣਗੇ। ਇੱਕ ਤਾਂ ਸਕੀਮ ਇਹ ਹੋ ਸਕਦੀ ਹੈ। ਦੂਜੀ ਸਕੀਮ ਵੀ ਲੋਕਾਂ ਦੇ ਮਨਾਂ 'ਚ ਹੈ ਕਿ ਜਿਵੇਂ ਪੰਜਾਬ ਦਾ ਹਾਲ ਹੋਇਆ ਹੈ, ਕਿਤੇ ਇਹ ਤਾਂ ਨਹੀਂ ਹੈ ਕਿ ਜੀ ਇਹ ਭੇਜਦੇ ਨੇ ਉਹਨੂੰ ਭਗਵੰਤ ਮਾਨ ਨੂੰ ਵੀ ਤੇਰੇ ਤੇ ਬਹੁਤ ਵਧੀਆ ਪਰਫਾਰਮੈਂਸ ਉੱਥੇ ਕਰ ਤੂੰ, ਇੱਥੇ ਆਪਾਂ ਅਮਨ ਅਰੋੜਾ ਨੂੰ ਦੇਖ ਲਈਏ, ਹਿੰਦੂ ਭਾਈਚਾਰੇ ਨੂੰ ਖੁਸ਼ ਕਰੀਏ, ਕਿਉਂਕਿ ਜਿਵੇਂ ਕਿਸਾਨਾਂ 'ਤੇ ਡਾਂਗਾਂ ਵਰ੍ਹਾਈਆਂ ਨੇ ਉਹ ਤਾਂ ਹੁਣ ਇਹਨਾਂ ਦੇ ਨਾਲ ਖੁਸ਼ ਨਹੀਂ ਹੈਗੇ। ਤੇ ਇਹ ਵੀ ਗੱਲ ਹੋ ਸਕਦੀ ਹੈ, ਕੁਛ ਵੀ ਹੋ ਸਕਦਾ ਹੈ। ਮਤਲਬ ਇਹ ਤਾਂ ਕਿਆਸ ਅਰਾਈਆਂ ਹੁੰਦੀਆਂ ਨੇ। ਪੱਤਰਕਾਰੀ ਦਾ ਮਤਲਬ ਇਹ ਥੋੜ੍ਹੀ ਹੁੰਦਾ ਕਿ ਪੱਤਰਕਾਰੀ ਸਭ ਕੁਝ ਜਿਹੜਾ ਹੈ ਉਹ ਤੁਹਾਡੇ ਸਾਹਮਣੇ ਲਿਖਿਆ ਪਿਆ ਹੁੰਦਾ। ਉਹ ਤਾਂ ਕੈਲਕੂਲੇਸ਼ਨਸ ਹੁੰਦੀਆਂ ਨੇ, ਜਿਹਦੀ ਕੈਲਕੂਲੇਸ਼ਨ ਠੀਕ ਹੋ ਗਈ। ਜਿਵੇਂ ਮੈਂ ਹੁਣ ਕੈਲਕੂਲੇਟ ਕਰ ਰਿਹਾ ਤੁਹਾਡੇ ਸਾਹਮਣੇ ਗੱਲ ਕਿ ਜੋ ਮੈਂ ਸਾਰੀਆਂ ਗੱਲਾਂ ਸੁਣੀਆਂ, ਬਹੁਤ ਸਾਰੇ ਬੰਦਿਆਂ ਨਾਲ ਗੱਲ ਕੀਤੀ, ਤਾਂ ਮੈਨੂੰ ਲੱਗਦਾ ਕਿ ਭਾਰਤ ਭੂਸ਼ਣ ਆਸ਼ੂ ਦੀ ਪੋਜੀਸ਼ਨ ਕਾਫੀ ਠੀਕ ਹੈ। ਮਤਲਬ ਉਹਦੇ ਕਾਰਨ ਹੋਰ ਵੀ ਹੋ ਸਕਦੇ ਨੇ। ਹਾਲਾਂਕਿ ਭਾਰਤ ਭੂਸ਼ਣ ਆਸ਼ੂ 'ਤੇ ਵੀ ਇਸ ਤਰ੍ਹਾਂ ਦੇ ਇਲਜ਼ਾਮ ਲੱਗੇ ਵੀ ਸਕੂਟਰ ਵਾਲਾ ਵੀ ਜਿਹੜਾ ਹੈ ਉਹਨੂੰ ਟਰੱਕ ਬਣਾ ਕੇ ਸਕੂਟਰ ਦਾ ਨੰਬਰ ਵੀ ਦੇਤਾ ਸੀ, ਇੰਨਾ ਕਰੋ। ਚਲੋ ਕੋਰਟ 'ਚ ਜਿਵੇਂ ਮਰਜ਼ੀ ਕੀਤਾ, ਅਗਲਾ FIR ਜਿਹੜਾ ਰੱਦ ਕਰਾ ਕੇ ਆ ਗਿਆ ਇੱਥੇ। ਤੇ ਉਹਨੇ ਵੀ ਇਹ ਕੀਤਾ, ਮੇਰੀ ਤਾਂ ਲੜਾਈ ਕਹਿੰਦਾ ਅਰੋੜੇ ਨਾਲ ਤਾਂ ਹੈ ਹੀ ਨਹੀਂ, ਮੈਂ ਤਾਂ ਕੇਜਰੀਵਾਲ ਨਾਲ ਲੜ ਰਿਹਾ, ਮੈਂ ਤਾਂ ਦਿੱਲੀ ਵਾਲਿਆਂ ਦੇ ਖਿਲਾਫ ਲੜ ਰਿਹਾ, ਮੈਂ ਤਾਂ ਗੈਰ ਪੰਜਾਬੀਆਂ ਦੇ ਖਿਲਾਫ ਲੜ ਰਿਹਾ। ਔਰ ਇੱਕ ਹੋਰ ਵੀ ਹੈ ਜਿਹੜੇ ਅਕਾਲੀ ਕਹਿ ਰਹੇ ਨੇ ਕਿ ਇੱਥੇ ਤਾਂ ਤੁਸੀਂ ਕਦੇ ਰੀਨਾ ਗੁਪਤਾ ਲਾਤੀ, ਕਦੇ ਬਾਂਸਲ ਲਾਤੀ, ਕਦੇ ਕੋਈ ਹੋਰ ਲਾਤਾ, ਤੇ ਜਦੋਂ ਤੁਹਾਡਾ ਰਾਜ ਸੀ ਉਦੋਂ ਚਾਰ ਸਿੱਖ ਮੈਂਬਰ ਸੀ, ਉਹਨਾਂ ਚੋਂ ਕਿਸੇ ਨੂੰ ਮੰਤਰੀ ਨਹੀਂ ਬਣਾਇਆ, ਕਿਸੇ ਨੂੰ ਕੋਈ ਪੋਸਟ ਨਹੀਂ ਦਿੱਤੀ, ਕਿਸੇ ਨੂੰ ਕੋਈ ਚੇਅਰਮੈਨ ਨਹੀਂ ਲਾਇਆ। ਸਿੱਖਾਂ ਨਾਲ ਤੁਸੀਂ ਵਿਤਕਰਾ ਕਰਦੇ ਹੋ, ਤੁਸੀਂ ਐਂਟੀ ਸਿੱਖ ਹੋ। ਇਹ ਅਕਾਲੀ ਕਹੀ ਜਾਂਦੇ ਨੇ। ਜਵਾਬ ਤਾਂ ਉਹਨਾਂ ਕੋਲ ਕੋਈ ਨਹੀਂ ਹੈ।
ਅੱਛਾ, ਫੇਰ ਇਹਨਾਂ ਦੇ ਆਪਦੇ ਬੰਦੇ ਵੀ ਬੜੇ ਦੁਖੀ ਹੋਏ, ਇੰਨੀ ਗਰਮੀ ਸੀ, ਕਹਿੰਦੇ ਅਸੀਂ ਇਹਨਾਂ ਨਾਲ ਲੜ ਰਹੇ ਹਾਂ, ਸਾਡੇ ਤੇ ਧੌਂਸ ਜਮਾ ਰਹੇ ਨੇ ਔਰ ਕਹਿ ਰਹੇ ਨੇ ਕਿ ਸਾਨੂੰ ਲੋਕੇਸ਼ਨ ਭੇਜੋ। ਇਹ ਵੀ ਦੁਖੀ ਸੀ, ਅੰਦਰੋਂ ਅੰਦਰੀ ਤਾਂ ਦੁਖੀ ਨੇ। ਹੁਣ ਸਾਰੇ ਪ੍ਰੀਤੀ ਮਲਹੋਤਰਾ ਵਰਗੇ ਤਾਂ ਹੈ ਨਹੀਂ ਕਿ ਜਿਹੜੇ ਸਿੱਧੀ ਬਗਾਵਤ ਕਰ ਲੈਣਗੇ। ਬਗਾਵਤ ਤੋਂ ਬਾਅਦ ਦੇਖ ਹੀ ਲਿਆ ਸੀ ਉਹਨੇ ਜਿਵੇਂ ਖੈਰੇ ਨੇ ਕੀਤੀ ਸੀ। ਤੋ ਖੈਰ ਆਪਾਂ ਗੱਲ ਲੁਧਿਆਣੇ ਦੀ ਕਰ ਰਹੇ ਹਾਂ। ਲੁਧਿਆਣੇ ਦੇ ਵਿੱਚ ਮੈਂ ਜਿਹੜੀ ਗੱਲ ਕਹਿ ਰਿਹਾ ਸੀ ਕਿ ਜ਼ੋਰ ਪੂਰਾ ਲਾ ਰਿਹਾ ਭਾਰਤ ਭੂਸ਼ਣ ਆਸ਼ੂ, ਕਿਉਂਕਿ ਉਹ ਕੌਂਸਲਰ ਰਿਹਾ। ਕੌਂਸਲਰ ਜਿਹੜਾ ਰਹਿੰਦਾ ਨਾ, ਉਹਨੂੰ ਘੱਟੋ ਘੱਟ ਇਸ ਹਲਕੇ ਦਾ ਇੰਨਾ ਕੁ ਤਾਂ ਪਤਾ ਹੈ ਨਾ ਕਿ ਇਸ ਹਲਕੇ ਦੇ ਵਿੱਚ ਕਿੱਥੇ ਕੀ ਹੈ, ਕਿਹਨੂੰ ਮਿਲਣਾ ਹੈ, ਜਾਂ ਘੱਟੋ ਘੱਟ ਜਿਸ ਏਰੀਏ ਦਾ ਕੌਂਸਲਰ ਹੈ ਉੱਥੇ ਤਾਂ ਲੋਕਾਂ ਨਾਲ ਸਿੱਧਾ ਹੀ ਰਾਬਤਾ ਹੈ, ਜਿਹੜਾ ਕਿ ਸੰਜੀਵ ਅਰੋੜਾ ਦਾ ਨਹੀਂ। ਇੱਕ ਹੋਰ ਗੱਲ ਵੀ ਸੰਜੀਵ ਅਰੋੜਾ ਦੇ ਖਿਲਾਫ ਜਾ ਰਹੀ ਹੈ, ਉਹ ਜਾ ਰਹੀ ਹੈ ਕਿ ਉਹਨੂੰ ਤਾਂ ਪਤਾ ਹੀ ਨਹੀਂ, ਨਾ ਉਹਨੂੰ ਹਿਸਟਰੀ ਦਾ ਪਤਾ ਹੈ। ਉਹ ਭਾਈ ਪੈਸਾ ਕਮਾਉਣਾ, ਆਖਰ ਟਾਈਮ ਤਾਂ ਉਹਨਾਂ ਕੀ ਹੈ ਬੰਦੇ 'ਚ, ਉਹ ਕਿੱਥੋਂ ਹਿਸਟਰੀ ਪੜ੍ਹ ਲੂ? ਉਹਨੂੰ ਕੀ ਪਤਾ ਵੀ ਕਰਤਾਰ ਸਿੰਘ ਸਰਾਭਾ ਕੌਣ ਸੀ? ਦੱਸੋ ਤੁਸੀਂ। ਤੁਹਾਨੂੰ ਮਤਲਬ ਹਾਲ ਤਾਂ ਇੰਨਾ ਹੈ ਕਿ ਕਰਤਾਰ ਸਿੰਘ ਸਰਾਭਾ ਨੂੰ ਉਹ ਨਾਂ ਸਰਾਭਾ ਸਿੰਘ ਹੀ ਦੱਸੀ ਜਾਵੇ। ਸਰਾਭਾ ਨਗਰ 'ਚ ਸਰਾਭਾ ਸਿੰਘ, ਉਹਨੂੰ ਐ ਨਹੀਂ ਪਤਾ ਕਿ ਇਸ ਗਦਰ ਲਹਿਰ ਦਾ, ਇਸ ਦੇਸ਼ ਦੀ ਆਜ਼ਾਦੀ ਦੀ ਲਹਿਰ ਦਾ ਸਭ ਤੋਂ ਨੌਜਵਾਨ 19 ਸਾਲ 'ਚ ਸ਼ਹੀਦ ਹੋਣ ਵਾਲਾ ਬੰਦਾ, ਲੋਕ ਫਿਰ ਉਹਦੇ ਪੈਣਗੇ ਗੱਲ। ਤਾਂ ਦੂਜੇ ਪਾਸੇ ਦੇਖੋ, ਮੈਂ ਨਿੱਜੀ ਤੌਰ ਤੇ ਮੈਂ ਕੋਈ ਡਿਫੈਂਡ ਨਹੀਂ ਕਰਦਾ ਰੇਖਾ ਗੁਪਤਾ ਨੂੰ, ਗੱਲ ਉਹ ਵੀ ਗਲਤ ਕਹਿ ਗਈ। ਉਹ ਕਹਿੰਦੀ ਇਹ ਕਰਤਾਰ ਸਿੰਘ ਦਾ ਲਾਂਘਾ ਖੋਲ੍ਹਿਆ, ਫਿਰ ਨਾਲ ਦੀ ਨਾਲ ਕਹਿੰਦੀ ਕਰਤਾਰਪੁਰ ਦਾ ਲਾਂਘਾ ਖੋਲ੍ਹਿਆ। ਉਹ ਇਹਦਾ ਜਿਹੜਾ ਜਦੋਂ ਇਹ ਬੋਲ ਰਿਹਾ ਸੀ, ਇਹਦੇ ਪਿੱਛੇ ਕੁਲਦੀਪ ਸਿੰਘ ਧਾਲੀਵਾਲ ਖੜ੍ਹਾ ਸੀ, ਉਹਨੂੰ ਵੀ ਨਹੀਂ ਪਤਾ, ਉਹਨੇ ਵੀ ਨਹੀਂ ਇਹਨੂੰ ਕਰੈਕਟ ਕੀਤਾ ਸੰਜੀਵ ਅਰੋੜਾ ਨੂੰ। ਤੇ ਲੋਕਾਂ ਦੇ ਮਨਾਂ 'ਚ ਆ ਵੀ ਜਿਹੜੇ ਸਾਡੇ ਇੰਨੀ ਹਿਸਟਰੀ ਨਹੀਂ ਜਾਣਦੇ, ਸ਼ਹੀਦਾਂ ਦਾ ਨਾਂ ਸ਼ਹੀਦਾਂ ਦਾ ਲੈਂਦੇ ਨੇ ਤੇ ਉਹਨਾਂ ਦਾ ਸਤਿਕਾਰ ਨਹੀਂ ਇਹਨਾਂ ਦੇ ਮਨਾਂ 'ਚ, ਇਹਨਾਂ ਨੂੰ ਕਾਹਦੀ ਵੋਟ ਪਾਉਣੀ ਹੈ? ਲੋਕ ਇਹ ਸੋਚੀ ਜਾਂਦੇ ਨੇ ਜਾਂ ਇਸ ਤਰ੍ਹਾਂ ਦੇ ਲੋਕਾਂ 'ਚ ਵਰਤਾਂਤ। ਤੁਸੀਂ ਜਦੋਂ ਇਲੈਕਸ਼ਨ 'ਚ ਹੁੰਦੇ ਹੋ ਨਾ, ਹਰ ਚੀਜ਼ ਬੰਦਾ ਤੁਹਾਡੀ ਨੋਟ ਕਰਦਾ ਹੈ ਤੇ ਇੱਥੇ ਨੋਟ ਕੀਤੀ ਗਈ ਕਿ ਵੀ ਇਹਨੂੰ ਬੰਦੇ ਨੂੰ 4 ਮਹੀਨੇ ਤੋਂ ਪਹਿਲਾਂ 200 ਕਹਿੰਦੇ ਟਰਾਂਸਫਰ ਲਾਤੇ ਨੇ, ਵੀ ਇਹਦਾ ਮਤਲਬ ਕੰਮ ਸਰਕਾਰ ਦਾ ਸੀ, ਪਹਿਲਾਂ ਕਿਉਂ ਨਹੀਂ ਕੀਤਾ? ਇਹਦਾ ਮਤਲਬ ਜਿੱਤਣ ਲਈ ਕਰ ਰਹੇ ਹੋ ਨਾ। ਜੇ ਕੋਈ ਧਮਕੀ ਦੇ ਰਹੇ ਨੇ ਕੇਜਰੀਵਾਲ ਸਾਹਿਬ ਆ ਕੇ ਇੱਥੇ ਕਿ ਜੀ ਜੇ ਤੁਸੀਂ ਨਾ ਦਿੱਤਾ ਕੰਮ ਕਿਹਤੋਂ ਕਰਾਓਗੇ, ਸਰਕਾਰ ਤਾਂ ਸਾਡੀ ਹੈ, ਇਹਦਾ ਕੀ ਮਤਲਬ ਹੋਇਆ? ਇਹਦਾ ਤਾਂ ਉਦੋਂ ਵੀ ਜਿਹੜੀ ਮੋਦੀ ਸਾਹਿਬ ਵਾਲੀ ਧਮਕੀ ਤੋਂ ਵੀ ਵੱਡੀ ਧਮਕੀ ਹੈ। ਉਹ ਤਾਂ ਇਹ ਕਹਿੰਦੇ ਨੇ ਕਿ ਡਬਲ ਇੰਜਨ ਦੀ ਸਰਕਾਰ ਹੋਵੇ, ਉੱਪਰ ਵੀ ਸਾਡੀ ਤੁਹਾਡੀ, ਫਿਰ ਆਪਣੇ ਡਿਵੈਲਪਮੈਂਟ ਬਹੁਤ ਹੁੰਦੀ ਹੈ। ਇਹ ਤਾਂ ਸਿੱਧੇ ਹੀ ਕਹਿੰਦੇ ਨੇ ਜੇ ਆਸ਼ੂ ਨੂੰ ਜਿਤਾ ਲਿਆ ਕੰਮ ਕਿੱਥੋਂ ਹੋਊਗਾ? ਆਸ਼ੂ ਵੱਧ ਤੋਂ ਵੱਧ ਕੀ ਕਰੂਗਾ? ਵਿਧਾਨ ਸਭਾ 'ਚ ਗਾਲਾਂ ਕੱਢ ਦੂ ਮਾਨ ਨੂੰ ਦੋ ਚਾਰ, ਇਹ ਕਿਹਾ ਉਹਨਾਂ ਨੇ। ਤੋ ਇਸ ਕਰਕੇ ਉੱਥੇ ਇਹ ਵੀ ਚੱਲ ਰਿਹਾ। ਹਾਂ, ਦੂਜਾ ਇਹ ਜਿਸ ਤਰੀਕੇ ਨਾਲ ਵਿਉਂਤਬੰਦੀ ਕੀਤੀ, ਘਰ ਘਰ ਮਾਰਕ ਕਰਕੇ ਘਰਾਂ ਦੇ ਵਿੱਚ ਕੰਮ ਪੁੱਛੇ ਜਾ ਕੇ ਵੀ ਆਹ ਤੁਹਾਡਾ ਕਰਾਂਗੇ, ਉਹ ਫਿਰ ਸਰਕਾਰ ਦੇ ਕੋਲ ਕੰਮ ਹੁੰਦਾ ਹੀ ਹੈ। ਔਰ ਹੁਣ ਤਾਂ ਫਿਰ ਗੱਲ ਹੋਰ ਗੱਲ ਹੋਈ, ਰਾਤ ਮਮਤਾ ਆਸ਼ੂ ਨੇ ਇੱਕ ਔਰਤ ਜਿਹੜੀ ਸੂਟ ਵੰਡ ਰਹੀ ਸੀ ਜਵਾਹਰ ਨਗਰ ਕੈਂਪ ਦੇ ਵਿੱਚ ਤੇ ਰਾਸ਼ਨ ਵੰਡ ਰਹੀ ਸੀ, ਜਦੋਂ ਜਾ ਕੇ ਛਾਪਾ ਮਾਰਿਆ, ਮੈਂ ਉਹ ਦੇਖੀ, ਉਹਦੀ ਵੀਡੀਓ, ਭੱਜੀ ਜਾਂਦੀ ਆ ਉਹ ਮੂੰਹ ਲੁਕੋ ਕੇ, ਫੜੀ ਨਹੀਂ ਗਈ, ਕੋਸ਼ਿਸ਼ ਕੀਤੀ, ਲੇਕਿਨ ਇਹਨਾਂ ਨੇ ਉਹ ਫੋਟੋ ਜਾਰੀ ਕਰਤੀ ਵੀ ਆਹ ਦੇਖੋ, ਆਹ ਸੂਟ ਵੰਡ ਰਹੇ ਨੇ ਤੇ ਆਹ ਕਰ ਰਹੇ। ਇਹਦਾ ਮਤਲਬ ਹਰ ਅਨੈਤਿਕ ਕੰਮ ਹੋ ਰਿਹਾ ਉੱਥੇ। ਤੋ ਜੋ ਹੁਣ ਆਹ ਇੱਕ ਕੱਲ੍ਹ ਨੂੰ ਤਾਂ ਵੋਟਾਂ ਪੈਣੀਆਂ ਨੇ, ਅੱਜ ਇਹੋ ਜਿਹਾ ਕੁਝ ਚੱਲਣਾ, ਕਿੰਨਾ ਕੁ ਚੱਲਣਾ, ਇਹ ਵੀ ਦੇਖਣ ਵਾਲੀ ਗੱਲ ਹੈ। ਵਕਾਰ ਤਾਂ ਸਭ ਦਾ ਹੀ ਹੈ, ਇਹ ਨਾ ਸਮਝੋ ਵੀ ਇਕੱਲਾ ਜਿਹੜੀ ਆਮ ਆਦਮੀ ਪਾਰਟੀ ਜਿਹਨੇ ਰਾਜ ਸਭਾ ਖਾਲੀ ਕਰਾਉਣੀ ਹੈ, ਬਿਲਕੁਲ ਸਪਸ਼ਟ ਹੈ, ਇਹਦੇ 'ਚ ਤਾਂ ਕੋਈ ਦੋ ਰਾਵਾਂ ਹੀ ਨਹੀਂ ਕਿ ਉਹਦੇ 'ਚ ਉਹਨਾਂ ਦੀ ਇੰਟੈਂਸ਼ਨ ਕੀ ਹੈ। ਨਹੀਂ ਤਾਂ ਇੰਨੇ ਬੰਦੇ ਵਰਕਰ ਸੀ, ਉਹਦੀ ਗੋਗੀ ਦੀ ਪਤਨੀ ਨੂੰ ਲੜਾਇਆ ਜਾ ਸਕਦਾ ਸੀ। ਕਿਉਂ ਇਹਨੂੰ ਰਾਜ ਸਭਾ 'ਚ ਸੀਟ ਖਾਲੀ ਕਰਾਉਣ ਲਈ ਕਿਹਾ ਹੈ, ਇਹਨੂੰ ਮੰਤਰੀ ਬਣਾਉਣ ਲਈ ਕਿਹਾ ਹੈ? ਇਹਦੇ ਪਿੱਛੇ ਵੱਡੇ ਕਾਰਨ ਤਾਂ ਨਜ਼ਰ ਆਉਂਦੇ ਨੇ। ਕੇਜਰੀਵਾਲ ਸਾਹਿਬ ਨੇ ਜਾਣਾ, ਮਾਨ ਸਾਹਿਬ ਨੇ ਜਾਣਾ ਉੱਤੇ ਜਾਂ ਕਿਸੇ ਹੋਰ ਨੇ ਜਾਣਾ, ਇੱਕ ਤਾਂ ਇਹ ਵੱਡੀ ਚਰਚਾ ਚੱਲ ਰਹੀ ਹੈ। ਦੂਜਾ, ਜਿਹੜਾ ਵੀ ਜਿੱਤੂ ਇਸ ਨੂੰ, ਉਹਦੇ ਸੰਕੇਤ ਨੇ 27 ਦੀਆਂ ਚੋਣਾਂ ਦੇ। ਜੇ ਕਾਂਗਰਸ ਜਿੱਤ ਰਹੀ ਹੈ, ਕਾਂਗਰਸ 'ਚ ਬੰਦੇ ਵੀ ਆ ਰਹੇ ਨੇ ਹੁਣ ਅਕਾਲੀਆਂ 'ਚੋਂ ਅਮਨ ਅਰੋੜਾ ਦਾ ਭਣੋਈਆ ਰਜਿੰਦਰ ਦੀਪਾ, ਉਹ ਆ ਗਿਆ ਇੱਧਰ, ਕਾਂਗਰਸ 'ਚ ਆ ਗਿਆ, ਉਹਦੇ ਨਾਲ ਸਾਬੀ ਹੋਰ ਬੰਦੇ ਆ ਗਏ। ਤੇ ਇਹਦਾ ਮਤਲਬ ਕਿ ਕਾਂਗਰਸ ਦੀ ਪੋਜੀਸ਼ਨ ਉਸ ਪਰ, ਲੇਕਿਨ ਨਾਲ ਦੀ ਨਾਲ ਕਾਂਗਰਸ ਦੀ ਧੜੇਬੰਦੀ ਉਹ ਵੀ ਕਮਾਲ ਹੈ। ਔਰ ਜੇ ਆਸ਼ੂ ਜਿੱਤ ਜਾਂਦਾ ਹੈ ਤਾਂ ਇੱਥੇ ਚਰਨਜੀਤ ਚੰਨੀ ਦੀ, ਰਾਣਾ ਗੁਰਜੀਤ ਸਿੰਘ ਦੀ ਤੇ ਪ੍ਰਗਟ ਸਿੰਘ ਦੀ, ਇਹਨਾਂ ਦੀ ਧੜੇਬੰਦੀ 'ਚ ਚੜ੍ਹ ਮੱਚ ਜੂ, ਕਿਉਂਕਿ ਇਹਨਾਂ ਨੇ ਰਾਜਾ ਵੜਿੰਗ ਤੋਂ ਤੇ ਬਾਜਵਾ ਸਾਹਿਬ ਤੇ ਰੰਧਾਵਾ ਤੋਂ ਬਿਨਾਂ ਇਹ ਚੋਣ ਜਿੱਤੀ ਸਮਝੋ, ਫਿਰ ਤਾਂ ਨੈਚੁਰਲੀ ਇਹਨਾਂ ਦੀ ਗੱਲ ਅੱਗੇ ਵਧੂਗੀ। ਤੋ ਇਹ ਸਾਰਾ ਕੁਝ ਦੇਖਣਾ, ਅਕਾਲੀਆਂ ਦਾ ਐਨਾਲਿਸਿਸ ਕਰ ਲਈਏ। ਸੁਖਬੀਰ ਸਿੰਘ ਬਾਦਲ ਨੂੰ ਪਤਾ ਹੈ ਵੀ ਅਸੀਂ ਜਿੱਤ ਨਹੀਂ ਸਕਦੇ, ਪਰ ਇਹ ਗੱਲ ਵੀ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਇਹ ਵੀ ਪਤਾ ਹੈ ਕਿ ਇੱਕ ਮੌਕਾ ਹੈ। ਜੇ ਬੰਦਾ 10, 15, 20 ਹਜ਼ਾਰ, 10 ਤਾਂ ਪਹਿਲੇ ਲੈ ਗਿਆ ਸੀ ਮਹੇਸ਼ਇੰਦਰ ਗਰੇਵਾਲ ਦਾ ਮੁੰਡਾ, ਜੇ 15-20 ਹਜ਼ਾਰ ਵੋਟਾਂ ਲੈ ਜਾਂਦਾ ਪਰਉਪਕਾਰ ਸਿੰਘ, ਤਾਂ ਸਾਡੀ ਜਿਹੜੀ ਹੈ ਅੱਗੇ ਵਧਣ ਦੀ ਕਹਾਣੀ ਨਜ਼ਰ ਆਊਗੀ ਸਾਨੂੰ। ਤੇ ਦੂਜੇ ਪਾਸੇ ਮਹੇਸ਼ਇੰਦਰ ਗਰੇਵਾਲ ਕੀ ਕਰ ਰਿਹਾ, ਕੀ ਇਹ ਘੁੰਮਣ ਨੂੰ ਸਪੋਰਟ ਕਰੂਗਾ ਦਿਲੋਂ, ਇਹ ਵੀ ਦੇਖਣ ਵਾਲੀ ਗੱਲ ਹੈ। ਕੀ ਰਵਨੀਤ ਬਿੱਟੂ ਜੀਵਨ ਗੁਪਤਾ ਦੀ ਸਪੋਰਟ ਕਰੂ ਕਿ ਜਾਂ ਆਪਣੇ ਦੋਸਤ ਦੀ ਕਰੂ, ਜਿਹਨੇ ਇਹਨੂੰ ਲੋਕ ਸਭਾ ਚੋਣਾਂ 'ਚ ਜਿਹੜੇ ਸਭ ਤੋਂ ਜ਼ਿਆਦਾ ਵੋਟਾਂ ਦਵਾਈਆਂ ਸੀ ਲੁਧਿਆਣੇ ਦੇ ਹਲਕੇ 'ਚੋਂ, 45,000 ਵੋਟਾਂ ਸੀ, ਸਭ ਤੋਂ ਜ਼ਿਆਦਾ ਵੋਟਾਂ ਸੀ ਇਹਦੀਆਂ, ਤੇ ਦੂਜੇ ਪਾਸੇ 30,000 ਸੀ ਕਾਂਗਰਸ ਦੀਆਂ। ਲੇਕਿਨ ਹੁਣ ਤੱਕ ਜੇ ਰਿਕਾਰਡ ਦੇਖੀਏ, 6 ਵਾਰੀ ਕਾਂਗਰਸ ਜਿੱਤ ਰਹੀ ਹੈ। ਤੋ ਇਹ ਸਾਰੇ ਹਾਲਾਤ ਦੇ ਵਿੱਚ ਲੁਧਿਆਣਾ ਚੋਣ ਆਪਣੇ ਆਪ 'ਚ ਜਿੱਥੇ ਅਹਿਮ ਹੈ, ਉੱਥੇ ਇਹ ਵੀ ਹੈ ਕਿ ਇਹਦੇ ਸੰਕੇਤ ਵੱਡੇ ਨੇ। ਜੀਵਨ ਗੁਪਤਾ ਭਾਵੇਂ ਲੇਟ ਸ਼ੁਰੂ ਕੀਤਾ, ਪਰ ਜਿਵੇਂ ਜ਼ੋਰ ਲਾਇਆ ਪਿਛਲੇ 14 ਦਿਨਾਂ 'ਚ, ਉਹ ਵੀ ਕਿਤੇ ਪਿੱਛੇ ਨਹੀਂ, ਉਹਦੇ ਵੀ ਨੰਬਰ ਵੋਟਾਂ ਵਾਹਵਾ ਲਿਜਾ ਸਕਦਾ। ਪਰ ਫਿਰ ਤੁਸੀਂ ਕਹੋ ਜੀ ਇਹ ਤਾਂ ਸਾਰੇ ਹੀ ਤੁਸੀਂ ਤਾਂ ਕਹੀ ਜਾਂਦੇ ਹੋ। ਬਿਲਕੁਲ, ਮੈਂ ਇਹਦਾ ਪੱਕੇ ਤੌਰ ਤੇ ਤਾਂ ਨਹੀਂ ਕੋਈ ਵੀ ਕੁਝ ਕਹਿ ਸਕਦਾ ਹੁੰਦਾ। ਮੈਂ ਜਿਵੇਂ ਕਿਹਾ ਵੀ ਪੱਤਰਕਾਰੀ ਦਾ ਕੈਲਕੂਲੇਸ਼ਨ ਹੁੰਦਾ। ਹਾਲ ਦੀ ਘੜੀ ਇਹ ਕਿਹਾ ਜਾਂਦਾ ਹੈ ਕਿ ਸੱਤਾਧਾਰੀ ਜਿੱਤਦੀ ਹੈ ਚੋਣ, ਇਹ ਤਾਂ ਕਹਿੰਦੇ ਨੇ, ਪਰ ਬਹੁਤ ਸਾਰੀਆਂ ਗੱਲਾਂ ਆਪਾਂ ਦੇਖੀਆਂ ਨੇ। ਅੱਜ ਜਿਵੇਂ ਆਪਾਂ ਦੇਖਿਆ ਨਹੀਂ ਸੀ, ਮਨਪ੍ਰੀਤ ਇਆਲੀ ਜਿੱਤਿਆ ਸੀ ਤੇ ਉਹਦੇ 'ਚ ਵੀ ਕਹਿੰਦੇ ਮਨਪ੍ਰੀਤ ਇਆਲੀ ਦੀ ਸਪੋਰਟ ਕੈਪਟਨ ਸੰਧੂ ਨੂੰ ਜਦੋਂ ਹਰਾਇਆ ਸੀ ਜਿਮਨੀ ਚੋਣ 'ਚ, ਤੇ ਇੱਧਰੋਂ ਉੱਧਰੋਂ ਵੀ ਕੋਈ ਚਾਰ ਸਰਬਜੀਤ ਢਿੱਲੋਂ ਦਾ ਵੀ ਨਾਂ, ਆਸ਼ੂ ਦਾ ਵੀ ਨਾਂ, ਉੱਧਰੋਂ ਵੀ ਤਾਂ ਇਹ ਤਾਂ ਗਿਵ ਐਂਡ ਟੇਕ ਹੁੰਦਾ, ਕੁਛ ਵੀ ਹੋਵੇ। ਮੈਂ ਇਹ ਵੀਡੀਓ ਇਹ ਕਹਿ ਕੇ ਖਤਮ ਕਰ ਸਕਦਾ ਕਿ ਬੜੇ ਇੰਟਰਸਟਿੰਗ ਨੇ ਇਹਦੇ ਨਤੀਜੇ ਹੋਣਗੇ ਜਿਹੜੇ 23 ਤਰੀਕ ਨੂੰ, ਤੇ ਇਉਂ ਨਾ ਸਮਝੀਏ ਕਿ ਉੱਥੇ ਭਾਰਤ ਭੂਸ਼ਣ ਆਸ਼ੂ ਨਹੀਂ ਜਿੱਤ ਸਕਦਾ। ਇਹ ਗੱਲ ਵੀ ਨਾ ਆਪਾਂ ਸਮਝੀਏ ਕਿ ਸੱਤਾਧਾਰੀ ਹੀ ਜਿੱਤੂਗੀ। ਲੇਕਿਨ ਇੱਕ ਗੱਲ ਇਸ ਚੋਣ ਨੇ ਕਰਤੀ ਕਿ ਪੰਜਾਬ ਦੇ ਵਿੱਚ ਹੁਣ ਭਗਵੰਤ ਮਾਨ ਦਾ ਨਹੀਂ, ਗੈਰ ਪੰਜਾਬੀਆਂ ਦਾ ਰਾਜ ਹੈ, ਤੇ ਗੈਰ ਪੰਜਾਬੀਆਂ ਜਦੋਂ ਵੀ ਦਿੱਲੀ ਵਾਲਿਆਂ ਦਾ ਕੋਈ ਰਾਜ ਹੁੰਦਾ, ਪੰਜਾਬੀ ਉਸ ਤੋਂ ਔਖੇ ਹੁੰਦੇ ਨੇ। ਲੈ ਦੇ ਕੇ ਸੁਨੀਲ ਜਾਖੜ ਨੇ ਜਿਹੜੀ ਗੱਲ ਕਰਤੀ ਕਿ ਜਿਹੜੇ ਸਾਈਕਲਾਂ ਤੇ ਸੀ ਉਹਨਾਂ ਕੋਲ ਹੁਣ ਵੱਡੀਆਂ ਕਾਰਾਂ ਤੇ ਕੋਠੀਆਂ ਤੋਂ ਫਾਰਮ ਹਾਊਸ ਕਿਵੇਂ ਬਣ ਗਏ, ਇਹਦੀ ਇੱਕ ਜਾਂਚ ਹੋਣੀ ਚਾਹੀਦੀ ਹੈ। ਇਹ ਹੁਣ ਕੱਟੜ ਇਮਾਨਦਾਰੀ ਪਾਰਟੀ ਤੇ ਸੁਨੀਲ ਜਾਖੜ ਦਾ ਇੱਕ ਵੱਡਾ ਨਿਸ਼ਾਨਾ ਹੈ। ਤਾਂ ਉਹ ਸਾਰਾ ਕੁਝ ਇਸ ਚੋਣ ਦੇ ਵਿੱਚ ਨਜ਼ਰ ਆਊਗਾ। ਦੇਖਦੇ ਹਾਂ ਕੀ ਬਣਦਾ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।